ਦੇਖੋ, ਇਹਦੇ ਵਿੱਚ ਅਸੀਂ ਅੱਜ ਇਕੱਠੇ ਹੋਏ ਆ, ਜ਼ਿਲ੍ਹਾ ਬਾਰ ਹੁਸ਼ਿਆਰਪੁਰ, ਨਵਾਂਸ਼ਹਿਰ, ਰੋਪੜ ਔਰ ਗੜ੍ਹਸ਼ੰਕਰ ਬਾਰ ਐਸੋਸੀਏਸ਼ਨ ਦੇ ਸਾਰੇ ਵਕੀਲ ਸੜਕਾਂ ਤੇ ਉਤਰੇ ਆ। ਉਹਦਾ ਇੱਕੋ ਇੱਕ ਕਾਰਨ ਆ, ਸਾਡੇ ਪੰਜਾਬ ਦੇ ਡਿਪਟੀ ਸਪੀਕਰ ਸਾਹਿਬ, ਜਿਹੜੇ ਡਿਪਟੀ ਸਪੀਕਰ ਸਾਹਿਬ ਹੈਗੇ ਆ, ਉਹਨਾਂ ਦਾ ਜਿਹੜਾ ਗੈਰ ਜ਼ਿੰਮੇਵਾਰਾਨਾ ਰਵੱਈਆ। ਔਰ ਇਹਦੇ ਵਿੱਚ ਇਹਨਾਂ ਦਾ ਵੀ ਕੋਈ ਕਸੂਰ ਨਹੀਂ। ਜੈਸੀ ਕਹਿੰਦੇ ਹੁੰਦੇ ਸੰਗਤ ਵੈਸੀ ਰੰਗਤ। ਪਿਛਲੇ ਸਾਢੇ ਤਿੰਨ ਪੌਣੇ ਚਾਰ ਸਾਲ ਤੋਂ ਉਹ ਇੱਕ ਕਮੇਡੀਅਨ ਦੀ ਰੰਗ ਜਿਹੜੀ ਆ ਸੰਗਤ ਕਰ ਰਹੇ ਆ, ਉਹ ਕਮੇਡੀਅਨ ਦੇ ਨਾਲ ਰਹਿ ਰਹੇ ਆ। ਇੱਕ ਮੁੱਖ ਮੰਤਰੀ ਸਾਡੇ ਪੰਜਾਬ ਦਾ ਜਿਹੜਾ ਆਪਣੇ ਆਪ ਨੂੰ ਕਮੇਡੀ ਕਿੰਗ ਕਹਿੰਦਾ ਸੀ, ਕਿਤੇ ਲੋਕਾਂ ਨੇ ਗਲਤੀ ਭੁਲੇਖੇ ਦੇ ਨਾਲ ਉਹਨੂੰ ਜਿਹੜੀ ਆ ਸਲਤਨਤ ਫੜਾਤੀ ਆ, ਉਹਦਾ ਦਿਮਾਗ ਖਰਾਬ ਹੋ ਗਿਆ। ਉਹਦੇ ਨਾਲ ਰਹਿ ਰਹਿ ਕੇ ਇਹੋ ਜਿਹੇ ਜਿਹੜੇ ਆ ਸੰਵਿਧਾਨਕ ਅਹੁਦਿਆਂ ਤੇ ਬਿਰਾਜਮਾਨ ਪੰਜਾਬ ਦਾ ਡਿਪਟੀ ਸਪੀਕਰ ਹੋਵੇ ਔਰ ਗੈਰ ਜ਼ਿੰਮੇਵਾਰਾਨਾ ਜਵਾਬ ਜਿਹੜੇ ਆ ਬਿਆਨ ਜਾਰੀ ਕਰਦਾ ਹੋਵੇ ਕਿ ਗੜ੍ਹਸ਼ੰਕਰ ਜਿਹੜਾ ਆ ਜੀ ਉਹ ਨਵਾਂ ਜ਼ਿਲ੍ਹਾ ਜਿਹੜਾ ਸ਼੍ਰੀ ਅਨੰਦਪੁਰ ਸਾਹਿਬ ਸਰਕਾਰ ਬਣਾਉਣ ਜਾ ਰਹੀ ਉਹਦੇ ਨਾਲ ਰਲਾਤਾ। ਇਸ ਕਰਕੇ ਅੱਜ ਸਾਰਾ ਵਕੀਲ ਭਾਈਚਾਰਾ, ਇਲਾਕੇ ਦੀਆਂ ਸਾਰੀਆਂ ਰਾਜਨੀਤਿਕ ਸ਼ਖਸੀਅਤਾਂ ਜਿਹੜੀਆਂ ਸਾਡੇ ਨਾਲ ਸੜਕਾਂ ਦੇ ਉੱਤੇ ਬੈਠੀਆਂ ਹੋਈਆਂ।
ਕੰਗ ਸਾਹਿਬ, ਅੱਜ ਗੜ੍ਹਸ਼ੰਕਰ ਪਹੁੰਚੇ ਹੋ, ਜੈ ਕ੍ਰਿਸ਼ਨ ਰੋੜੀ ਪਹਿਲਾਂ ਹੀ ਖਿਸਕ ਚੁੱਕੇ ਨੇ ਇੱਥੋਂ, ਕੀ ਕਹਿਣਾ ਚਾਹੁੰਦੇ ਹੋ?
ਸਰ, ਅਸੀਂ ਤਾਂ ਦੇਖੋ ਜੀ, ਪਹਿਲੀ ਗੱਲ ਨਾ ਤਾਂ ਸਾਡੀ ਐਡਵੋਕੇਟ ਕਮਿਊਨਿਟੀ ਵਿਹਲੀ, ਨਾ ਪੰਜਾਬ ਦੀ ਜਨਤਾ ਵਿਹਲੀ। ਅੱਜ ਹੁਸ਼ਿਆਰਪੁਰ ਜ਼ਿਲ੍ਹਾ ਸਾਰਾ ਸੜਕਾਂ ਤੇ ਉਤਰ ਰਿਹਾ। ਸਾਡੇ ਨਾਲ ਨਵੇਂ ਸ਼ਹਿਰ ਦੇ ਬੰਦੇ, ਰੋਪੜ ਦੇ ਬੰਦੇ, ਬਲਾਚੌਰ ਦੇ ਬੰਦੇ ਆਏ ਨੇ। ਗੱਲ ਸਾਰੀ ਇਹ ਆ, ਬਾਰ-ਬਾਰ ਬਾਰ-ਬਾਰ ਹੁਸ਼ਿਆਰਪੁਰ ਜ਼ਿਲ੍ਹੇ ਨੂੰ ਤੋੜਨ ਦੀਆਂ ਗੱਲਾਂ ਆ ਰਹੀਆਂ। ਅਸੀਂ ਜਿੰਪਾ ਸਾਹਿਬ ਨੂੰ ਮੈਮੋਰੈਂਡਮ ਦੇ ਕੇ ਆਏ, ਰੂੜੀ ਸਾਹਿਬ ਨੂੰ ਦਿੱਤਾ, ਐਮਪੀ ਸਾਹਿਬ ਨੂੰ ਦਿੱਤਾ, ਸਾਰਿਆਂ ਨੂੰ ਰਿਕੁਐਸਟ ਕੀਤੀ ਵੀ ਅਸੀਂ ਜਿਵੇਂ ਵਸ ਰਹੇ ਹਾਂ ਸਾਨੂੰ ਉਵੇਂ ਵਸ ਲੈਣ ਦਿਓ। ਬਟ ਬਾਰ-ਬਾਰ ਬਾਰ-ਬਾਰ ਸਾਡੇ ਨਾਲ ਜਿਹੜੇ ਇਸ ਗੱਲ ਤੇ ਧੱਕਾ ਕਰਨਾ, ਤੇ ਉਦੋਂ ਬਾਅਦ ਇਹਨਾਂ ਨੇ ਸਾਨੂੰ ਹੁਣ ਦੁਬਾਰਾ ਜਿਹੜਾ ਜਿੰਪਾ ਇਹਨਾਂ ਦਾ ਰੋੜੀ ਸਾਹਿਬ ਦਾ ਬਿਆਨ ਆਇਆ ਥੋੜੇ ਦਿਨ ਪਹਿਲਾਂ ਕਿ ਮੈਂ ਹੁਸ਼ਿਆਰਪੁਰ ਮੈਂ ਸਿਰਫ ਆਪਦੀ ਹਲਕੇ ਦੇ ਲੋਕਾਂ ਨੂੰ ਜਵਾਬਦੇਹ ਹਾਂ, ਲੋਕਾਂ ਨੂੰ ਨਹੀਂ। ਅਸੀਂ ਇਹਨਾਂ ਨੂੰ ਰਿਕੁਐਸਟ ਕਰ ਰਹੇ ਹਾਂ ਵੀ ਡਿਪਟੀ ਸਪੀਕਰ ਸਾਹਿਬ, ਅੱਜ ਤੁਹਾਡੇ ਦਫ਼ਤਰ ਦੇ ਬਾਹਰ ਬੈਠੇ ਧਰਨਾ ਦੇ ਰਹੇ ਹਾਂ, ਤੁਸੀਂ ਸਾਡੇ ਵੀ ਡਿਪਟੀ ਸਪੀਕਰ ਸਾਹਿਬ ਹੋ, ਤੁਸੀਂ ਸਾਡੇ ਵੀ ਜਵਾਬਦੇਹੀ ਹੋ। ਹੁਣ ਇਹਨਾਂ ਦਾ ਇੱਕ ਬਿਆਨ ਹੋਰ ਆਇਆ ਕਿ ਜੀ ਅਖੇ ਅਸੀਂ ਗੜ੍ਹਸ਼ੰਕਰ ਦੇ ਬੰਦਿਆਂ ਨੂੰ ਪੁੱਛਾਂਗੇ ਵੀ ਉਹ ਅਨੰਦਪੁਰ ਸਾਹਿਬ ਨਾਲ ਜਾਣਾ ਚਾਹੁੰਦੇ ਨੇ ਜਾਂ ਨਵੇਂ ਸ਼ਹਿਰ ਨਾਲ। ਉਹ ਯਾਰ, ਉਹ ਲੋਕਾਂ ਦੀ ਤਾਂ ਮੰਗ ਹੀ ਕੋਈ ਨਹੀਂ ਸੀ। ਤੁਸੀਂ ਆਪਦੀਆਂ ਪੋਲੀਟੀਕਲ ਰੋਟੀਆਂ ਸੇਕਣ ਲਈ ਦੁਬਾਰਾ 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 ਅੱਗ ਲਾ ਰਹੇ ਹੋ। ਸਾਡੀ ਸਰਕਾਰ ਨੂੰ ਵੀ, ਰੋੜੀ ਸਾਹਿਬ ਨੂੰ ਵੀ, ਹਰ ਇੱਕ ਮੰਤਰੀ ਸੰਤਰੀ, ਮੌਜੂਦਾ ਸਰਕਾਰ ਦੇ ਐਮਪੀ ਐਮਐਲਏ ਨੂੰ ਇਹੀ ਰਿਕੁਐਸਟ ਆ ਵੀ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਹੁਸ਼ਿਆਰਪੁਰ ਸ਼ਹਿਰ ਜਿਵੇਂ ਵਸਦਾ ਉਹਨੂੰ ਉਵੇਂ ਹੀ ਵਸ ਲੈਣ ਦਿੱਤਾ ਜਾਵੇ, ਸਾਡੇ ਹੋਰ ਟੋਟੇ ਨਾ ਕੀਤੇ ਜਾਣ, ਆਪਦੀਆਂ ਪੋਲੀਟੀਕਲ ਜਿਹੜੀਆਂ ਰੰਜਿਸ਼ਾਂ ਆ ਉਹ ਲੋਕਾਂ ਨਾਲ ਨਾ ਕੀਤੀ ਕੱਢੀਆਂ ਜਾਣ। ਇੱਕ ਗੱਲ ਮੈਂ ਹੋਰ ਐਡ ਆਨ ਕਰ ਦਿੰਨਾ, ਇਤਿਹਾਸ ਦੇ ਵਿੱਚ ਇੱਕੋ ਇੱਕ ਐਮਐਲਏ ਅੱਜ ਤੱਕ ਹੋਇਆ ਗੜ੍ਹਸ਼ੰਕਰ ਦਾ ਜੈ ਕ੍ਰਿਸ਼ਨ ਰੋੜੀ, ਜਿਹੜਾ ਆਪਦੇ ਸਿਟਿੰਗ ਵਿਨਿੰਗ ਕਨਸਟੀਚੁਐਂਸੀ ਨੂੰ, ਹਲਕੇ ਨੂੰ ਤੋੜ ਕੇ ਰਾਜੀ ਆ। ਇਹ ਇਹਨਾਂ ਦਾ ਪਤਾ ਨਹੀਂ ਕੀ ਸਿਸਟਮ ਆ ਵੀ ਅੱਗੇ ਤਾਂ ਲੋਕੀ ਐ ਚੱਲਦੀਆਂ ਰੈਲੀਆਂ, ਲੋਕੀ ਹਲਕੇ ਚੱਲਦੇ ਸੀਗੇ, ਹੁਣ ਉਹ ਹਲਕਾ ਤੋੜ ਕੇ ਰਾਜੀ ਆ। ਇਸ ਕਰਕੇ ਸਾਡੀ ਤੁਹਾਡੇ ਜਰੀਏ ਇਹਨਾਂ ਦੇ ਮੁੱਖ ਮੰਤਰੀ ਸਾਹਿਬ ਨੂੰ ਵੀ ਇਹ ਅਪੀਲ ਆ ਵੀ ਸਾਡੇ ਨਾਲ ਛੇੜਖਾਨੀ ਨਾ ਕਰਿਓ, ਹੱਲੇ ਸਿਰਫ ਟਰਾਇਲ ਆ, ਨਹੀਂ ਤਾਂ ਅਸੀਂ ਆਉਣ ਵਾਲੇ ਦਿਨਾਂ 'ਚ ਫਿਲਮ ਜੋ ਆ ਉਹ ਦਿਖਾਵਾਂਗੇ ਲੋਕਾਂ ਨੂੰ ਕੀ ਆ ਜੀ।
ਅਹ ਵਕੀਲ ਸਾਹਿਬ, ਗੜ੍ਹਸ਼ੰਕਰ ਪਹੁੰਚੇ ਹੋ, ਰੋੜੀ ਸਾਹਿਬ ਮਿਲੇ ਨਹੀਂ, ਤਾਂ ਕਾਫੀ ਜ਼ਿਆਦਾ ਜਿਹੜਾ ਰੋਸ ਆ ਵਕੀਲਾਂ ਦੇ ਵਿੱਚ ਪਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਇਹ ਸਭ ਸਿਆਸਤ ਦਾ ਹੀ ਇੱਕ ਅੰਗ ਹੈ। ਅੱਜ ਉਹਨਾਂ ਨੂੰ ਸਭ ਪਤਾ ਸੀਗਾ ਕਿ ਇੱਥੇ ਪੂਰੀ ਬਾਰ ਐਸੋਸੀਏਸ਼ਨ ਜਿਹੜੀ ਗੜ੍ਹਸ਼ੰਕਰ ਦੀ ਆ, ਹੁਸ਼ਿਆਰਪੁਰ ਦੀ ਹੈ ਜਾਂ ਹੋਰ ਬਾਰ ਰੂਪਨਗਰ ਦੀ, ਨਵਾਂ ਸ਼ਹਿਰ ਦੀ ਹੈ, ਸਾਰਿਆਂ ਨੇ ਇਕੱਠੇ ਹੋ ਕੇ ਆਣਾ ਹੈ। ਜ- ਜਿਹੜਾ ਇਹ ਖੁੱਲਾ ਪਹਿਲੇ ਹੀ ਅਨਾਉਂਸਮੈਂਟ ਸਾਡੇ ਵੱਲੋਂ ਕਾਫੀ ਦਿਨ ਪਹਿਲਾਂ ਦੀ ਕਰ ਦਿੱਤੀ ਗਈ ਸੀ, ਪਰ ਇਨ ਸਪਾਈਟ ਆਫ that ਉਹ ਅੱਜ ਵੀ ਇੱਥੇ ਮੌਜੂਦ ਨਹੀਂ ਹੈ। ਤਾਂ ਇਹਦੇ ਪਿੱਛੇ ਸਾਨੂੰ ਪਤਾ ਲੱਗਦਾ ਕਿ ਉਹ ਜਵਾਬਦੇਹੀ ਜਿਹੜੀ ਹੈ ਉਹ ਤੋਂ ਭੱਜਦੇ ਨੇ। ਜਦੋਂ ਵੀ ਰੋੜੀ ਸਾਹਿਬ ਕੋਈ ਵੀ ਬਿਆਨ ਦਿੰਦੇ ਨੇ, ਅਸੀਂ ਦੇਖਦੇ ਹਾਂ ਹਜੇ ਤੱਕ ਵੀ ਉਹ ਜਿੰਨੇ ਵੀ ਬਿਆਨ ਆ ਉਹ ਆਹੀ ਆਉਂਦੇ ਆ ਕਿ ਅੱਜ ਤੱਕ ਅੱਜ ਤੱਕ ਜਾਂ ਤਾਂ ਉਹ ਗੜ੍ਹਸ਼ੰਕਰ ਦਾ ਨਾਮ ਲੈਂਦੇ ਨਹੀਂ, ਜਦੋਂ ਲੈਂਦੇ ਆ ਤਾਂ ਤਦੋਂ ਅੱਜ ਤੱਕ ਦਾ ਜਿਹੜਾ ਹੈ ਉਹ ਵਰਣਨ ਕਰ ਦਿੰਦੇ ਆ। ਤੇ ਅੱਜ ਸਾਡਾ ਇੰਨਾ ਪ੍ਰੋਟੈਸਟ ਤੁਸੀਂ ਦੇਖ ਸਕਦੇ ਆ, ਇੱਥੇ ਦੀ ਪੋਲੀਟੀਕਲ ਪਾਰਟੀਆਂ, ਮੈਡਮ ਨਮੀਸ਼ਾ ਮਹਿਤਾ, ਹੋਰ ਸਾਰੇ ਸਾਡੇ ਨਾਲ ਨੇ, ਮੱਟੂ ਸਾਹਿਬ ਸਾਡੇ ਨਾਲ ਆਏ ਹੋਏ ਨੇ ਅੱਜ, ਪਰ ਰੋੜੀ ਸਾਹਿਬ ਅੱਜ ਗਾਇਬ ਨੇ। ਉਹਨਾਂ ਦੀ ਮਨਸ਼ਾ ਜਿਹੜੀ ਹੈ ਇੱਥੋਂ ਸਾਫ਼ ਸਾਬਤ ਹੁੰਦੀ ਹੈ ਕਿ ਉਹ ਇਸ ਚੀਜ਼ 'ਚ ਹਜੇ ਵੀ ਅੱਜ ਵੀ ਜਿਹੜਾ ਹੈ ਉਹ ਲੁਕੋ ਰੱਖਣਾ ਚਾਹੁੰਦੇ ਆ।